ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਕਰੋ ਫਿਰ ਨਵਾਂ ਸ਼ੌਂਕ। ਤੇ ਇੱਕ ਚੀਜ਼ ਤੁਹਾਨੂੰ ਦੱਸ ਦਈਏ, ਇਹ ਜਿੰਨੇ ਵੀ ਕਬੂਤਰ ਤੁਸੀਂ ਦੇਖਣ ਜਾ ਰਹੇ ਹੋ, ਇਹ ਸਾਰੇ ਦੇ ਸਾਰੇ ਕਬੂਤਰ ਜਿਹੜੇ ਸੇਲ ਆ ਬਾਈ। ਕਬੂਤਰ ਤੁਹਾਨੂੰ ਦਿਖਾਵਾਂਗੇ ਰੀਝ ਦੇ ਨਾਲ, ਪੂਰੇ ਵਧੀਆ ਨੇ, ਠੀਕ ਆ ਜੀ। ਬਹੁਤ ਹੀ ਚੰਗੇ ਚੰਗੇ ਕਬੂਤਰ, ਇੱਕ ਤੋਂ ਇੱਕ ਪਰਿੰਦਾ ਪਿਆ ਬਾਈ। ਕਰੋ ਸ਼ੌਂਕ ਮੇਰੇ ਵੀਰ। ਇੱਕ ਆ ਰੱਤੀ ਇਹ ਕਬੂਤਰੀ ਆ। ਕਾਫੀ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਤੁਹਾਨੂੰ ਫੇਰ ਦੱਸ ਦਈਏ, ਅੱਜ ਆਪਾਂ ਉਸ ਥਾਂ ਤੇ ਪੁੱਜੇ ਆ ਜਿਹੜੇ ਘਰ ਦੇ ਕਬੂਤਰ ਆਪਣੇ ਘਰੇ ਤੇਰਾਂ ਤੇਰਾਂ ਘੰਟੇ ਉੱਡੇ ਸੀ, ਤੇ ਇਹ ਉਹਨਾਂ ਕਬੂਤਰਾਂ ਦੇ ਵਿੱਚੋਂ ਹੀ ਰਲਵੇਂ ਆ, ਠੀਕ ਆ ਜੀ। ਇੱਕ ਚੀਜ਼ ਦੱਸ ਦਈਏ, ਜਿਹੜੇ ਵੀ ਭਰਾ ਨੇ ਲੈ ਕੇ ਜਾਣੇ ਆ, ਆਪਣੀ ਜ਼ਿੰਮੇਵਾਰੀ, ਆਪਣੀ ਗਰੰਟੀ ਤੇ ਆਪਣੀ ਪਸੰਦ ਦੇ ਦੇਖ ਕੇ ਲੈ ਕੇ ਜਾਣੇ ਆ, ਠੀਕ ਆ। ਕਿਸੇ ਵੀ ਭਰਾ ਨੇ ਕਿਸੇ ਨੂੰ ਆਨਲਾਈਨ ਪੈਸਾ ਨਹੀਂ ਪਾਉਣਾ, ਆਪਾਂ ਪਹਿਲਾਂ ਵੀ ਕਹਿੰਦੇ ਆ। ਬਾਅਦ ਵਿੱਚ ਤੁਸੀਂ ਕਹਿੰਦੇ ਹੋ ਜੀ ਅਸੀਂ ਉਹਨੂੰ ਪੈਸੇ ਪਾਏ ਸੀ, ਉਹਨੇ ਦਿੱਤੇ ਨਹੀਂ, ਜਾਂ ਇੱਦਾਂ ਹੋਇਆ, ਜਾਂ ਕਬੂਤਰ ਹੋਰ ਭੇਜਤੇ। ਇਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਆ। ਕਬੂਤਰ ਦੇ ਚੰਗੇ ਮਾੜੇ ਹੋਣ ਦੀ ਗਰੰਟੀ ਵੀ ਤੁਹਾਡੀ, ਚੈੱਕ ਕਰਕੇ ਲੈ ਕੇ ਜਾਣਾ, ਠੀਕ ਆ। ਇਹ ਦੇਖੋ ਹੁਣ ਇਹ ਕਬੂਤਰਾਂ ਦੀਆਂ ਨਸਲਾਂ ਜਿਹੜੀਆਂ ਨੇ, ਇੱਕ ਤੋਂ ਇੱਕ ਨੇ, ਬਹੁਤ ਚੰਗੇ ਚੰਗੇ ਕਬੂਤਰ ਨੇ, ਕਹਿੰਦੇ ਕੁਹਾਂਦੇ ਪਰਿੰਦੇ ਨੇ ਬਾਈ। ਇਹ ਦੇਖੋ ਕੁਝ ਇਹ ਨੇ ਵੱਖਰੇ, ਮੈਂ ਤੁਹਾਨੂੰ ਸਾਰੇ ਦੇ ਸਾਰੇ ਦਿਖਾਊਂ ਕਬੂਤਰ, ਠੀਕ ਹੈ ਜੀ। ਦੇਖੋ ਕੱਦ ਕਾਠ ਵਜੂਦ ਇੱਕਦਮ ਵਧੀਆ ਔਰ ਚੰਗੇ ਉੱਡਦੇ ਨੇ, ਠੀਕ ਹੈ ਜੀ। ਆਹ ਪਿੱਛੇ ਦੇਖੋ ਦੋ ਕਬੂਤਰ ਜਿਹੜੇ ਹੈਗੇ ਆ, ਇਹ ਨੀਲੀਆਂ ਨੋਕਾਂ ਵਾਲੇ। ਆਪਾਂ ਨੂੰ ਨਹੀਂ ਪਤਾ ਕਿਹੜੀ ਨਸਲ ਆ, ਪਰ ਤੁਹਾਨੂੰ ਦੱਸਤਾ ਵੀ ਕਬੂਤਰ ਇਹ ਚੰਗੇ ਆ। ਉਹ ਪਿੱਛੇ ਬੈਠਾ ਨੀਲੀ ਨੋਕ ਦਾ ਇੱਕ, ਤੇ ਇੱਕ ਆ ਗਿਆ, ਚਿੱਟੀਆਂ ਅੱਖਾਂ ਨੇ ਇਹਨਾਂ ਦੀਆਂ। ਤੇ ਇੱਕ ਪਰਿੰਦਾ ਆ ਵਿੱਚ ਬੰਦ ਕੀਤਾ ਪਿਆ ਆ, ਇਹ ਵੀ ਰੱਤਾ ਆ, ਪੱਠਾ ਲੱਗਦਾ ਨਵਾਂ, ਠੀਕ ਆ ਜੀ। ਤੇ ਇੱਕ ਆ ਤੁਹਾਨੂੰ ਜੋੜੀ ਦਿਖਾਨੇ ਆ। ਆਹ ਦੇਖੋ ਬਾਈ, ਇਹ ਜੋੜੀ ਆ ਬਾਈ ਹੁਣਾਂ ਦੀ। ਆ ਲਾਲ ਚੀਨੀ ਕਬੂਤਰੀ ਆ
ਕਬੂਤਰੀ ਆ ਦੋਨੇ।
ਤੇ ਉਹ ਚਿੱਟਾ ਕਬੂਤਰ ਆ। ਹੈਂ, ਦੋਨੇ ਨਰ ਆ?
ਦੋਨੇ ਕਬੂਤਰ ਨਰ ਹੀ ਹੈ। ਹਾਂ।
ਇਹ ਵੈਸੇ ਇੱਧਰ ਡੱਕੇ ਦੇ ਆ।
ਹਾਂ ਹਾਂ, ਅਲੱਗ ਜੋੜੀਆਂ ਤੋਂ ਅਲੱਗ ਕੀਤੇ।
ਇਹ ਇੱਕ ਦੇਖੋ ਬਈ, ਇਹ ਜੋੜੇ ਤੋੜੇ ਆ ਇਹਨਾਂ ਦੇ।
ਹੂੰ।
ਇਹ ਦੇਖੋ ਬਾਈ, ਇੱਕ ਸ਼ਾਹ ਅੱਖਾਂ ਆ ਤੇ ਇੱਕ ਲਾਲ ਚੀਨਾ, ਦੋਵੇਂ ਨਰ ਆ, ਦੋ ਇਹ ਨੇ।
ਇੱਕ ਲਾਲ ਚੀਨੀ।
ਬਾਕੀ ਖੁੱਡਿਆਂ ਦਾ ਵੀ ਤੁਹਾਨੂੰ ਕਰਾਉਂਦੇ ਆ ਆਪਾਂ ਸ਼ੌਂਕ ਬਾਈ। ਇਹ ਕਬੂਤਰੀਆਂ ਸਾਰੀਆਂ ਆਹ ਲਓ ਬਾਈ, ਤੇ ਆਹ ਨੇ ਸਾਰੀਆਂ ਹੀ ਕਬੂਤਰੀਆਂ।
ਕਬੂਤਰੀਆਂ, ਹਾਂ ਸਾਰੀਆਂ।
ਖੜਾਨ ਦੇਖੋ ਕਬੂਤਰੀਆਂ ਦੀ, ਕਿੱਦਾਂ ਸੱਪਾਂ ਵਾਂਗੂ ਖਲੋਂਦੀਆਂ ਨੇ, ਪੂਰੀਆਂ ਵਧੀਆ। ਤੇ ਇੱਕ ਵਿੱਚ ਰੱਤੀ ਆ ਬਾਈ, ਇਹ ਵੀ ਚਿੱਟੀਆਂ ਦੀ। ਇੱਧਰ ਕਰਕੇ ਤੁਹਾਨੂੰ ਦਿਖਾਉਂਦੇ ਆ ਉਧਰੋਂ।
ਆਹ ਲਓ ਬਾਈ, ਇਹ ਸਾਰੇ ਦੇ ਸਾਰੇ ਪੰਛੀ ਜਿਹੜੇ ਤੁਸੀਂ ਦੇਖ ਰਹੇ ਹੋ ਬਾਈ, ਇਹ ਸੇਲ ਨੇ, ਠੀਕ ਆ। ਪੂਰੇ ਵਧੀਆ ਨਸਲੋਂ, ਕੱਦ ਕਾਠ ਤੁਸੀਂ ਦੇਖ ਹੀ ਲਿਆ ਇਹਨਾਂ ਕਬੂਤਰੀਆਂ ਦਾ, ਠੀਕ ਆ ਜੀ। ਤੇ ਇਹ ਤੁਹਾਨੂੰ ਫੇਰ ਦੱਸ ਦਈਏ, ਇਹ ਆਪਣੇ ਦੌਧਰ ਪਿੰਡ ਦੇ ਵਿੱਚ ਨੇ ਬਾਈ ਇਹ ਪਰਿੰਦੇ ਨੇ ਜਿਹੜੇ। ਰੇਟ ਦੀ ਗੱਲ ਬਾਈ ਜੀ ਤੁਸੀਂ ਆਪ ਕਰ ਸਕਦੇ ਹੋ, ਠੀਕ ਹੈ ਜੀ। ਜਿਹੋ ਜਿਹੀ ਕੁਆਲਿਟੀ ਹੋਏ ਉਹੋ ਜਿਹਾ ਰੇਟ ਹੁੰਦਾ ਆ। ਆਹ ਦੇਖੋ ਕਬੂਤਰੀ ਬੈਠੀ ਆ, ਪੂਰੇ ਇਹਦੇ ਪੱਟ ਵੀ ਵੱਖਰੇ ਦਿਖਦੇ ਆ। ਇਹ ਬਾਈ ਕਬੂਤਰੀਆਂ ਨੇ। ਇੱਕ ਹੋਰ ਖੁੱਡੇ ਦੇ ਵਿੱਚ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਸ਼ੌਂਕ। ਔਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਦੋ ਖੁੱਡੇ ਇੱਧਰ ਆ, ਉਹਨਾਂ ਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਤੇ ਐ ਲਓ ਬਾਈ, ਇਹਦੇ ਵਿੱਚ ਬਾਈ ਨੇ ਜੋੜੀਆਂ ਛੱਡੀਆਂ ਹੋਈਆਂ, ਅਜੇ ਤਾਂ ਤੋੜੀਆਂ ਨਹੀਂ ਆ। ਤੋੜੀਆਂ ਨਹੀਂ ਬਾਈ ਇਹ ਜੋੜੀਆਂ? ਹੈਂ, ਇਹ ਲੱਗੀਆਂ ਹੋਈਆਂ ਨੇ ਬਾਈ।
ਲੱਗੀਆਂ ਹੋਈਆਂ।
ਆਹ ਦੇਖੋ ਬੱਚੇ ਵੀ ਬਹੁਤ ਬਹੁਤ ਸੋਹਣੇ ਪੱਠੇ ਨਵੇਂ ਜਿਹੜੇ ਆ ਇਸ ਟਾਈਮ ਗਰਮੀ ਦੇ ਵਿੱਚ ਉੱਡਣ ਦੇ ਲਈ ਤਿਆਰ ਨੇ। ਕਿਸੇ ਨੇ ਦੂਸਰਾ ਉਡਾਣੇ ਆ, ਉਹ ਪੱਠੇ ਜਿਹੜੇ ਹੈਗੇ ਆ ਬਾਈ ਹੁਣਾਂ ਦੇ ਕੋਲ ਰੈਡੀ ਨੇ, ਠੀਕ ਹੈ ਜੀ। ਆਹ ਦੇਖੋ ਸੋਹਣੇ ਕਬੂਤਰ ਨੇ, ਲਾਜਵਾਬ ਪਰਿੰਦੇ। ਇੱਕ ਆ ਨੀਲਾ ਪੱਠਾ ਵੀ ਆ ਬਾਈ। ਕਈ ਵਾਰ ਭਰਾ ਕਹਿੰਦੇ ਸੀ ਨੀਲੇ ਚਾਹੀਦੇ ਆ, ਤਾਂ ਨੀਲਾ ਵੀ ਬਹੁਤ ਵਧੀਆ। ਇੱਧਰ ਇੱਕ ਨੇ ਸ਼ਾਇਦ ਆਂਡੇ ਰੱਖੇ ਹੋਏ ਆ ਵਿੱਚ, ਤੇ ਆ ਵੀ ਨਵਾਂ ਪੱਠਾ ਹੀ ਆ।
ਹਾਂ, ਆਂਡੇ ਰੱਖੇ।
ਆ ਸ਼ਾਹ ਅੱਖਾਂ ਦੇਖੋ, ਪਲੇ ਕਿੰਨੇ ਨਿੱਗਰ ਨੇ ਔਰ ਪਰ ਕੁੰਦਾ ਸਭ ਵਧੀਆ ਇਹਨਾਂ ਦਾ ਜਿੰਨਾ ਵੀ ਹੈਗਾ ਆ। ਸੋਹਣੇ ਪਰਿੰਦੇ ਨੇ ਬਾਈ। ਆਹ ਕਬੂਤਰੀ ਦੇਖੋ, ਪਤਲੀ ਧੌਣ ਇਹਦੀ ਕਬੂਤਰੀ ਦੀ। ਜਿਹੜੇ ਵੀ ਭਰਾ ਖਰੀਦਣ ਦੇ ਚਾਹਵਾਨ ਆ, ਬਾਈ ਦੇ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਆ ਉਹ ਪਰਿੰਦੇ ਜਿਹੜੇ ਹੈਗੇ ਆ ਉਹ ਖਰੀਦ ਸਕਦੇ ਨੇ। ਆਹ ਜੋੜੀਆਂ ਨੇ, ਇੱਕ ਆਹ ਹੈ ਸ਼ਾਹ ਅੱਖਾਂ ਦੀ ਵਿੱਚ ਜੋੜੀ। ਇਹ ਫੇਰ ਦੱਸ ਦਈਏ ਬਾਈ, ਐਡਰੈਸ ਤੁਹਾਨੂੰ ਪੂਰਾ ਸਮਝਾ ਦਿੰਨੇ ਆ। ਦੌਧਰ ਪਿੰਡ ਆ ਇਹ, ਲੁਧਿਆਣੇ ਤੋਂ ਜਦੋਂ ਫਿਰੋਜ਼ਪੁਰ ਰੋਡ ਨੂੰ ਜਾਓ, ਮੋਗੇ ਰੋਡ ਨੂੰ ਜਾਓ, ਤੇ ਜਗਰਾਵਾਂ ਤੋਂ ਜਿਹੜੀ ਸੜਕ ਮੁੜਦੀ ਆ, ਠੀਕ ਆ ਜੀ। ਬਾਕੀ ਤੁਸੀਂ ਜਿਹੜਾ ਹੈਗਾ ਆ ਆਪਣੇ ਮੋਬਾਇਲ ਦੇ ਉੱਤੋਂ ਵੀ ਜਿਹੜਾ ਹੈਗਾ ਲੋਕੇਸ਼ਨ ਲਾ ਕੇ ਪਹੁੰਚ ਸਕਦੇ ਹੋ। ਦੌਧਰ ਲਿਖ ਕੇ ਲੋਕੇਸ਼ਨ ਪਾਓਗੇ ਤੇ ਪਿੰਡ ਦੀ ਜਿਹੜੀ ਲੋਕੇਸ਼ਨ ਆ ਬਾਈ ਉਹ ਨਿਕਲ ਆਊਗੀ, ਠੀਕ ਹੈ ਜੀ। ਤੇ ਇਹ ਨੇ ਪਰਿੰਦੇ ਬਾਈ ਹੁਣਾਂ ਦੇ ਜਿਹੜੇ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ, ਇੱਕ ਤੋਂ ਇੱਕ ਪਰਿੰਦਾ, ਸੋਹਣੇ ਪਰਿੰਦੇ ਨੇ, ਵਧੀਆ ਉਡਾਰ ਵਾਲੇ, ਸ਼ਾਹ ਅੱਖੇ ਜ਼ਿਆਦਾ ਨੇ ਬਾਈ ਹੁਣਾਂ ਦੇ ਕੋਲ। ਤੇ ਇਹ ਸੀ ਬਾਈ ਅਗਲਾ ਖੁੱਡਾ, ਤੇ ਨੈਕਸਟ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਸ਼ੌਂਕ ਇਹਨਾਂ ਕਬੂਤਰਾਂ ਦਾ।
ਛਤਰੀਆਂ ਬਾਈ ਨੀਲੇ ਰੰਗ ਦੀਆਂ ਬਾਈ ਉਹਨਾਂ ਨੇ ਲਾਈਆਂ ਹੋਈਆਂ ਆ, ਠੀਕ ਆ। ਤੇ ਕੁਝ ਬੱਚੇ ਜਿਹੜੇ ਹੈਗੇ ਆ ਨਵੇਂ ਪੱਠੇ ਛਤਰੀਆਂ ਤੇ ਲਾਏ ਹੋਏ ਵੀ ਆ, ਠੀਕ ਆ ਜੀ। ਤੇ ਆਹ ਦੇਖੋ, ਆਹ ਬੱਚੇ ਕੱਢੇ ਹੋਏ ਸ਼ਾਇਦ ਇਹਨੇ, ਮੂੰਹ ਲਿਬੜਿਆ ਹੋਇਆ ਇਹਦਾ ਨਰ ਦਾ, ਕਾਲਾ ਚੀਨਾ ਨਰ ਆ। ਖਾਨੇ ਬਾਈ ਉਹਨਾਂ ਨੇ ਬਹੁਤ ਵਧੀਆ ਬਣਾਏ ਦੇ ਆ। ਪਹਿਲਾਂ ਵੀ ਤੁਹਾਨੂੰ ਬਾਈ ਕਈ ਵਾਰ ਸ਼ੌਂਕ ਆਪਾਂ ਕਰਾ ਚੁੱਕੇ ਆ। ਔਰ ਇਹ ਛੱਤ ਦੇ ਉੱਤੋਂ ਆਪਾਂ ਲਾਲ ਚੀਨੇ ਕਬੂਤਰ ਲੈ ਕੇ ਗਏ ਸੀ, ਜਿਹੜੇ ਆਪਣੇ ਕੋਲ ਸਾਰਿਆਂ ਨਾਲੋਂ ਵੱਧ ਉੱਡੇ ਸੀਗੇ ਸੀ। ਤੇ ਸ਼ਾਹ ਅੱਖੀ ਬਰੀਡ ਜਿਹੜੀ ਸੀ ਬਾਹਰ ਛੱਡਣ ਲਈ ਬਹੁਤ ਵਧੀਆ ਸੀ, ਆਪਾਂ ਉਹਨਾਂ ਦੇ ਜਿਹੜੇ ਸੀਗੇ ਸੀ ਬਾਹਰ ਛੱਡੇ ਸੀ। ਇੱਕ ਜੋੜਾ ਹੈ, ਇਹ ਦੇਖੋ, ਇਹ ਸਾਰੇ ਸਾਰੇ ਕਬੂਤਰ ਸੇਲ ਨੇ ਬਾਈ। ਆਹ ਖੱਟੀਆਂ ਵਾਲੇ ਨੇ, ਵਿੱਚ ਨਵੇਂ ਪੱਠੇ ਕਾਫੀ ਵਧੀਆ ਤਿਆਰ ਹੋਏ ਨੇ। ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਉਹ ਬਾਈ ਦੇ ਨਾਲ ਸੰਪਰਕ ਕਰਕੇ ਜਿਹੜਾ ਉਹ ਖਰੀਦ ਸਕਦਾ ਆ। ਇਹ ਦੇਖੋ, ਬਹੁਤ ਚੰਗੇ ਚੰਗੇ ਨੇ, ਚਿੱਟੀਆਂ ਅੱਖਾਂ ਦੇ, ਸ਼ਾਹ ਅੱਖੇ, ਕਾਲੇ ਚੀਨੇ, ਹਰ ਤਰ੍ਹਾਂ ਦੇ ਜਿਹੜੇ ਬਾਈ ਹੁਣਾਂ ਦੇ ਕੋਲ ਕਬੂਤਰ ਹੈਗੇ ਨੇ। ਬਾਈ ਦਾ ਨੰਬਰ ਜਿਹੜਾ ਹੈਗਾ ਬਾਈ ਜੀ ਉਹ ਆਪਾਂ ਦੇ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। ਨੀਚੇ ਟਾਈਟਲ ਲਿਖਿਆ ਹੋਇਆ, ਟਾਈਟਲ ਤੇ ਵੀ, ਠੀਕ ਹੈ ਜੀ। ਤੇ ਇਹ ਦੇਖੋ, ਇੱਕ ਉਹ ਪਿੱਛੇ ਵੀ ਆ ਸ਼ਾਇਦ ਸ਼ਾਹ ਅੱਖੀ ਆ, ਆਂਡੇ ਰੱਖੇ ਹੋਏ ਉਹਦੇ। ਤੇ ਆਹ ਨਰ ਦੇਖੋ ਚਿੱਟੀਆਂ ਦਾ ਕਿੰਨਾ ਚੰਗਾ ਆ, ਲਾਲ ਚੀਨਾ, ਵਜੂਦ ਹੀ ਬੜਾ ਵੱਡਾ ਇਸ ਨਰ ਦਾ। ਉੱਪਰ ਜਿਹੜੇ ਹੈਗੇ ਆ ਕਬੂਤਰੀਆਂ ਨੇ ਅੰਡੇ ਰੱਖੇ ਹੋਏ ਆ। ਇਹ ਤੁਹਾਨੂੰ ਪੂਰਾ ਟਿਕਾ ਕੇ ਆਪਾਂ ਤਾਂ ਦਿਖਾ ਰਹੇ ਆ, ਕਈ ਵਾਰ ਭਰਾ ਕਹਿੰਦੇ ਆ ਵੀ ਚੰਗੀ ਤਰ੍ਹਾਂ ਦੇ ਨਾਲ ਦਿਖੇ ਨਹੀਂ। ਐ ਲਓ, ਕੱਲਾ ਕੱਲੇ ਜੋੜੇ ਤੇ ਵੀਡੀਓ ਆਪਾਂ ਪਾ ਦਿੰਨੇ ਆ। ਐ ਲਓ ਬਾਈ, ਹਰ ਪਰਿੰਦਾ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਲਾਲ ਚੀਨਾ ਪੱਠਾ ਆ, ਆਹ ਕਬੂਤਰੀ ਆ ਵੱਡੀ, ਠੀਕ ਹੈ ਜੀ। ਇੱਕ ਲਾਲ ਰੰਗ ਲੱਗਾ ਹੋਇਆ ਲਾਲ ਚੀਨਾ ਪੱਠਾ ਇਹ ਬੈਠਾ ਆ। ਕੁਝ ਪੱਠੇ ਬਾਈ ਹੁਣਾਂ ਦੇ ਵਿੱਚੋਂ ਜਿਹੜੇ ਹੈਗੇ ਆ ਅੜਾਏ ਹੋਏ ਨੇ ਤੇ ਕੁਝ ਨਵੇਂ ਨੇ। ਐ ਦੇਖੋ ਜੋੜੀ, ਚਿੱਟੀਆਂ ਦੀ ਕਬੂਤਰੀ, ਕਾਲੀਆਂ ਦਾ ਕਬੂਤਰ ਆ ਸ਼ਾਇਦ। ਹਰ ਪਰਿੰਦਾ ਜਿਹੜਾ ਹੈਗਾ ਆ ਵੱਖਰੇ ਵੱਖਰੇ ਵਜੂਦ ਦਾ, ਵਧੀਆ ਕਬੂਤਰ ਨੇ। ਇਹ ਜੋੜਾ ਜਿਹੜਾ ਨੀਚੇ ਪਹਿਲਾਂ ਤੁਹਾਨੂੰ ਦਿਖਾਇਆ, ਇਹ ਬੈਠ ਗਿਆ ਇੱਥੇ ਆ ਕੇ। ਆ ਬੰਦ ਕਰ ਦਿਓ ਇਧਰਲਾ ਦਰਵਾਜ਼ਾ। ਅੱਗੇ ਬਾਈ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਸ ਖੁੱਡੇ ਦੇ ਕਬੂਤਰ। ਵੀਡੀਓ ਦੇ ਨਾਲ ਬਣੇ ਰਹੋ ਬਾਈ, ਕੱਲਾ ਕੱਲਾ ਪਰਿੰਦਾ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਆ ਜੀ।
ਇਹ ਵੀ ਦੋ ਨਵੇਂ ਪੱਠੇ ਆ ਬਾਈ, ਲਾਲ ਰੱਤਾ ਤੇ ਸ਼ਾਹ ਅੱਖਾਂ। ਇੱਕ ਇਹ ਨੀਚੇ ਹੈ ਬਾਈ, ਇੱਕ ਇਹ ਬੈਠਾ ਆ। ਇਹਦੇ ਵਿੱਚ ਕਾਫੀ ਜਿਹੜੇ ਨਵੇਂ ਪੱਠੇ ਹੈਗੇ ਨੇ। ਆਹ ਕਬੂਤਰੀ ਆ ਕਾਲੀ ਚੀਨੀ ਖੱਟੀਆਂ ਦੀ, ਤੇ ਨਾਲ ਇਹਦੇ ਵੀ ਇੱਕ ਪੱਠਾ ਹੀ ਬੈਠਾ ਆ ਜਿਹੜਾ ਚਿੱਟੀਆਂ ਦਾ ਆ। ਤੇ ਇੱਕ ਜੋੜ ਆ ਬੈਠਾ ਪਿੱਛੇ ਬਾਈ। ਤੇ ਆਹ ਲਓ ਉੱਪਰ ਆ ਜਾਓ, ਆਹ ਦੋ ਬੱਚੇ ਆਹ ਕੱਢੇ ਪਏ ਆ, ਲਾਲ ਰੱਤਾ ਕਬੂਤਰ ਆ ਸ਼ਾਇਦ, ਤੇ ਨਾਲ ਕਬੂਤਰੀ ਆ ਖੱਟੀਆਂ ਦੀ ਬੱਗੀ। ਇਹ ਜਿੰਨੇ ਵੀ ਤੁਸੀਂ ਕਬੂਤਰ ਦੇਖ ਰਹੇ ਹੋ ਬਾਈ, ਇਹ ਸਾਰੇ ਦੇ ਸਾਰੇ ਸੇਲ ਆ। ਆਹ ਦੇਖੋ ਮੌਜਾਂ, ਲੱਤਾਂ ਦੇ ਉੱਤੇ ਵੱਡੀ ਮੌਜ ਆ ਇਹਦੇ, ਚੀਨਾ ਕਬੂਤਰ ਆ। ਕੱਲਾ ਕੱਲਾ ਕਬੂਤਰ ਤੁਹਾਨੂੰ ਬਾਈ ਦਿਖਾ ਰਹੇ ਆ ਇਸੇ ਲਈ। ਤੇ ਇੱਕ ਇਹ ਡੱਬੀ ਆ ਕਬੂਤਰੀ, ਤੇ ਨਾਲ ਜਿਹੜਾ ਹੈਗਾ ਆ ਜੌਂਸਰਾ ਕਬੂਤਰ ਚਿੱਟੀਆਂ ਦਾ। ਤੇ ਇੱਕ ਪੱਠਾ ਆ ਵੀ ਆ ਬਾਈ, ਠੀਕ ਹੈ ਜੀ। ਇੱਧਰ ਆ ਜਾਓ, ਆਹ ਇੱਕ ਰੱਤਾ ਕਬੂਤਰ ਆ ਸ਼ਾਇਦ ਜਿਹੜਾ ਅੰਡਿਆਂ ਤੇ ਬੈਠਾ ਹੋਇਆ। ਤੇ ਇਹ ਜਿੰਨੇ ਵੀ ਬਾਈ ਜੀ ਤੁਸੀਂ ਕਬੂਤਰ ਦੇਖਿਆ, ਤੁਹਾਨੂੰ ਇੱਕ ਵਾਰ ਫੇਰ ਹੁਣ ਦੂਰ ਤੋਂ ਦਿਖਾ ਦਿੰਨੇ ਆ, ਠੀਕ ਆ ਜੀ। ਇਹ ਸਾਰੇ ਦੇ ਸਾਰੇ ਪਰਿੰਦੇ ਜਿਹੜੇ ਆ ਬਾਈ ਜੀ ਸੇਲ ਆ। ਤੁਸੀਂ ਬਾਈ ਹੁਣਾਂ ਦੇ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਆ, ਜਿਹੜੇ ਵੀ ਖਰੀਦਣਾ ਚਾਹੋ ਉਹ ਖਰੀਦ ਸਕਦੇ ਹੋ। ਕੋਸ਼ਿਸ਼ ਕਰਿਓ ਆ ਕੇ ਲੈ ਕੇ ਜਾਓ, ਆਪ ਦੇਖ ਕੇ ਲੈ ਕੇ ਜਾਓ, ਵਧੀਆ ਆ। ਬਾਅਦ ਵਿੱਚ ਕਈ ਵਾਰ ਬੰਦੇ ਕਹਿ ਦਿੰਦੇ ਆ ਕਿ ਉਹਨੇ ਮੈਨੂੰ ਬਿਮਾਰ ਦੇਤਾ ਜਾਂ ਇੱਦਾਂ ਦੇਤਾ, ਠੀਕ ਹੈ ਜੀ। ਤੇ ਤੁਸੀਂ ਆਪ ਆਪਣੀ ਪਸੰਦ ਦਾ, ਆਪਣੀ ਮਰਜ਼ੀ ਦੇ ਨਾਲ ਜਿਹੜਾ ਤੁਹਾਨੂੰ ਕਬੂਤਰ ਚਾਹੀਦਾ ਉਹ ਤੁਸੀਂ ਖਰੀਦ ਸਕਦੇ ਹੋ। ਤੇ ਕਿੱਦਾਂ ਦਾ ਲੱਗਾ ਸ਼ੌਂਕ, ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਣਾ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਮਿਲਦੇ ਹਾਂ ਬਹੁਤ ਛੇਤੀ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।